ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਸੜਕ ਮਾਰਗ ਤੇ ਪਿੰਡ ਉਦੇਕਰਨ ਦੇ ਕੋਲ ਇੱਕ ਸੜਕ ਹਾਦਸੇ ਦੇ ਦੌਰਾਨ ਇੱਕ ਕਿਸਾਨ ਦੀ ਮੌਤ ਹੋ ਗਈ, ਜਦਕਿ ਇੱਕ ਕਿਸਾਨ ਗੰਭੀਰ ਜ਼ਖਮੀ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਾਲ ਸੰਬੰਧਿਤ ਫਰੀਦਕੋਟ ਇਕਾਈ ਦੇ ਕਿਸਾਨ ਅੱਜ ਫਾਜ਼ਿਲਕਾ ਵਿਖੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕਣਕ ਦਾ ਬੀਜ ਵੰਡਣ ਤੋਂ ਬਾਅਦ ਵਾਪਸ ਇੱਕ ਪਿਕਅਪ ਰਾਹੀਂ ਵਾਪਸ ਆ ਰਹੇ ਸਨ। ਇਸ ਪਿਕਅਪ ਨੂੰ ਕੋਟਕਪੂਰਾ ਵਾਸੀ ਹਰਜੀਤ ਸਿੰਘ ਚਲਾ ਰਿਹਾ ਸੀ ਅਤੇ ਉਸ ਦੇ ਨਾਲ ਬਲਵੰਤ ਸਿੰਘ ਵਾਸੀ ਨੰਗਲ ਫਰੀਦਕੋਟ ਸਵਾਰ ਸੀ। ਕੋਟਕਪੂਰਾ ਸ਼੍ਰੀ ਮੁਕਤਸਰ ਸਾਹਿਬ ਸੜਕ ਮਾਰਗ ਤੇ ਇਹ ਪਿਕਅਪ ਸਾਹਮਣੇ ਤੋਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਦੇ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਹਰਜੀਤ ਸਿੰਘ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬਲਵੰਤ ਸਿੰਘ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜਸਪਾਲ ਸਿੰਘ ਨੰਗਲ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਆ ਫਰੀਦਕੋਟ ਦੇ।
ਅੱਜ ਇੱਕ ਹਾਦਸਾ ਵਾਪਰਿਆ ਤੇ ਕੀ ਕਹਿਣਾ?
ਹਾਂ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਹੀ BKU ਏਕਤਾ ਉਗਰਾਹਾਂ ਨੇ ਉਦਮ ਕੀਤਾ ਹੋਇਆ ਵੱਡਾ ਉਪਰਾਲਾ, ਜਿਹਦੇ ਕਰਕੇ ਅਸੀਂ ਪਿੰਡਾਂ ਦੇ ਵਿੱਚੋਂ ਕਣਕ ਇਕੱਠੀ ਕਰੀ ਆ, ਫੰਡ ਦੇ ਰੂਪ 'ਚ ਪੈਸਾ ਇਕੱਠਾ ਕਰਿਆ ਹੈ। ਉਹਨਾਂ ਦੀਆਂ ਜ਼ਮੀਨਾਂ ਨੂੰ ਵਾਹਕ ਕਰਾਉਣ ਦੇ ਲਈ, ਉਹਨਾਂ ਦੀਆਂ ਫਸਲਾਂ ਬਚਾਉਣ ਦੇ ਲਈ ਅੱਜ ਬੀਜ ਛੱਡਣ ਲਈ ਕੋਟਕਪੂਰੇ ਤੋਂ ਸਾਡੇ ਫਰੀਦਕੋਟ ਜ਼ਿਲ੍ਹੇ ਦੀਆਂ ਦੋ ਗੱਡੀਆਂ ਗਈਆਂ ਸੀਗੀਆਂ ਕਣਕ ਦਾ ਬੀਜ ਲੈ ਕੇ। ਜਿਹੜਾ ਫਾਜ਼ਿਲਕਾ ਤੋਂ ਛੱਡ ਕੇ ਵਾਪਸ ਆ ਰਹੇ ਸੀ ਜਦੋਂ, ਤਾਂ ਰੋਡਵੇਜ ਦੀ ਬੱਸ ਦੇ ਨਾਲ ਉਹਦੇ ਕਾਰਨ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਉੱਥੇ ਆ ਕੇ ਟੱਕਰ ਹੋਈ ਆ ਤੇ ਜਿਹਦੇ ਕਰਕੇ ਸਾਡੇ ਦੋ ਸਾਥੀ ਆ ਜਿਹੜੇ, ਉਹਨਾਂ ਚੋਂ ਇੱਕ ਡੈੱਡ ਹੋ ਗਿਆ, ਦੂਜਾ ਸੀਰੀਅਸ ਆ।
ਇਹ ਦੂਸਰਾ ਉਹ ਕਿੰਨੇ ਉਮਰ ਸੀ, ਕਿੰਨੇ ਸੀ ਉਹਦੀ?
ਜਿਹੜਾ ਡੈੱਡ ਹੋ ਗਿਆ ਸਾਥੀ, ਉਹਦੀ ਉਮਰ 60 ਤੋਂ ਉੱਪਰ ਸੀ, 62 ਸਾਲ ਦੇ ਆਸ-ਪਾਸ ਹੋਊਗੀ। ਇਹ ਸਾਥੀ 60 ਕੁ ਵਾਲਾ ਹੈ।
ਬਲਵੰਤ ਉਹ ਜਿਹੜਾ ਸੀ?
ਬਲਵੰਤ ਸਿੰਘ ਆ।
ਬਲਵੰਤ ਕਿਹੜੇ ਪਿੰਡ ਦੇ ਸੀਗੇ?
ਬਲਵੰਤ ਸਿੰਘ ਪਿੰਡ ਨੰਗਲ ਦਾ ਇਕਾਈ ਪ੍ਰਧਾਨ ਆ ਜੀ। ਹਰਜੀਤ ਸਿੰਘ ਕੋਟਕਪੂਰਾ ਤੋਂ ਸੀ ਸਾਥੀ, ਜਿਹੜਾ 62 ਕੁ ਸਾਲ ਦੇ ਆਸ-ਪਾਸ ਆ।
ਕੀ ਮੰਗ ਕਰਦੇ ਹੋ ਜੀ?
ਇਹ ਅਸਲ 'ਚ ਤਾਂ ਬੰਦੇ ਖਾਣੀਆਂ ਬੱਸਾਂ, ਜੋ ਸਿਸਟਮ ਆ ਜਿਹੜਾ ਸਰਕਾਰ ਨੇ ਪੈਦਾ ਕੀਤਾ ਹੋਇਆ, ਉਹ ਸਿਸਟਮ ਨੂੰ ਸਹੀ ਨਹੀਂ ਕਰ ਰਹੇਗੇ, ਤਾਂ ਕਰਕੇ ਲੋਕ ਇਸ ਤਰ੍ਹਾਂ ਲਗਾਤਾਰ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਆ। ਕਿਉਂਕਿ ਜੇ ਸਰਕਾਰਾਂ ਹੜ੍ਹ ਪੀੜਤਾਂ ਦੀ ਬਾਂਹ ਫੜਦੀਆਂ ਤਾਂ ਲੋਕਾਂ ਨੂੰ ਇਸ ਤਰ੍ਹਾਂ ਰੋਡਾਂ ਦੇ ਉੱਤੇ ਮੌਤਾਂ ਦੇ ਮੂੰਹ 'ਚ ਨਾ ਜਾਣਾ ਪਵੇ। ਇਸ ਕਰਕੇ ਸਰਕਾਰ ਨੂੰ ਤੋਂ ਇਹ ਮੰਗ ਕਰਦੇ ਆ ਵੀ ਜਿਹੜੇ ਸਾਡੇ ਸਾਥੀਆਂ ਦੇ ਸੱਟਾਂ ਲੱਗੀਆਂ, ਉਹਦਾ ਸਰਕਾਰ ਸਾਰਾ ਇਲਾਜ ਦਾ ਜੁੰਮਾ ਚੱਕੇ ਅਤੇ ਜਿਹੜਾ ਸਾਡਾ ਇੱਕ ਜੀਅ ਚਲਿਆ ਗਿਆ, ਅਸੀਂ ਉਹ ਕਿਸੇ ਹਾਲਤ ਵੀ ਉਹਦਾ ਘਾਟਾ ਤਾਂ ਪੂਰਾ ਨਹੀਂ ਕਰ ਸਕਦੇਗੇ, ਪਰ ਉਹਦੇ ਵਾਸਤੇ 20 ਲੱਖ ਰੁਪਏ ਮੁਆਵਜ਼ੇ ਦੀ ਮੰਗ ਵੀ ਕਰਦੇ ਹਾਂ।
ਮੈਂ ਸਫ਼ਰ ਕਰ ਰਿਹਾ ਸੀ ਇਹ ਬੱਸ ਦੇ ਵਿੱਚ। ਇਹ ਰੋਡਵੇਜ ਬੱਸ ਆਪਦੀ ਥਾਂ ਤੇ ਆਪਦੀ ਸਾਈਡ 'ਤੇ ਸਹੀ ਆਈ ਜਾਂਦੀ ਸੀਗੀ ਤੇ ਅੱਗੋਂ ਪਿਕਅਪ ਗੱਡੀ ਟਰੈਕਟਰ ਵਾਲ ਨੂੰ ਕ੍ਰਾਸ ਕਰਦਾ ਪਿਆ ਸੀਗਾ। ਉਹਨਾਂ ਨੇ ਰੋਂਗ ਸਾਈਡ ਤੇ ਜਾ ਕੇ ਉਹਨਾਂ ਨੇ ਇਹਦੇ ਨਾਲ ਟੱਕਰ ਮਾਰੀ ਰੋਡਵੇਜ ਬੱਸ ਦੇ ਨਾਲ।
ਕਿੱਥੋਂ ਆ ਰਹੀ ਸੀ ਜਿਹੜੀ ਪਿਕਅਪ ਸੀ, ਮਗਰੋਂ ਆ ਰਹੀ ਸੀ ਜਾਂ ਕੋਈ ਇਹਨਾਂ ਦੇ ਆਹਮਣੇ ਸਾਹਮਣੇ ਟੱਕਰ ਹੋਈ ਹੈ?
ਜਿਹੜੀ ਵੀਰੇ ਰੋਡਵੇਜ ਗੱਡੀ ਹੈ, ਇਹ ਕੋਟਕਪੂਰੇ ਵਾਲੇ ਪਾਸੇ ਤੋਂ ਆ ਰਹੀ ਸੀਗੀ। ਜਿਹੜੀ ਪਿਕਅਪ ਗੱਡੀ ਹੈ, ਉਹ ਮੁਕਤਸਰ ਵਾਲੀ ਸਾਈਡ ਤੋਂ ਆ ਰਹੀ ਸੀਗੀ। ਪਿਕਅਪ ਗੱਡੀ ਦੇ ਮੂਹਰਲੇ ਪਾਸੇ ਜਿਹੜਾ ਹੈਗਾ ਉਹ ਟਰੈਕਟਰ ਆਈ ਜਾਂਦਾ ਸੀਗਾ, ਟਰੈਕਟਰ ਨੂੰ ਪਾਸ ਕਰਦਾ ਪਿਆ ਸੀ ਉਹ।
ਕਿੰਨੇ ਕੁ ਜ਼ਖਮੀ ਹੋਏ ਆ?
ਉਹ ਜ਼ਖਮੀਆਂ ਦਾ ਪਤਾ ਲੱਗਿਆ ਜੀ?
ਹਜੇ ਤੱਕ ਕੋਈ ਕਨਫਰਮ ਨਹੀਂ ਹੋਇਆ ਜੀ।
ਇਹ ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਇਹ ਲਗਭਗ 6 6:30 ਵਜੇ ਦੇ ਲਗਭਗ ਹੈ ਜੀ।
ਅੱਛਾ, ਕਿਵੇਂ ਸਪੀਡ ਓਵਰ ਸੀਗੀ ਜਾਂ ਮੰਨ ਲਓ ਵੈਸੇ?
ਪਿਕਅਪ ਗੱਡੀ ਦੀ ਓਵਰ ਸਪੀਡ ਸੀਗੀ ਜੀ।
ਹਾਂ, ਕਿੰਨੇ ਜਾਣੇ ਸੀ, ਕੋਈ ਪਤਾ ਲੱਗਿਆ ਉਹਦੇ ਵਿੱਚ, ਪਿਕਅਪ ਦੇ ਵਿੱਚ?
4 ਤੋਂ 5 ਬੰਦੇ ਲਗਭਗ, ਕੋਈ ਕਨਫਰਮ ਨਹੀਂ ਹੋਇਆ ਜੀ।
ਸਵਾਰੀਆਂ ਤੇ ਤਾਂ ਨਹੀਂ ਸੱਟਾਂ ਲੱਗੀਆਂ?
ਸਵਾਰੀਆਂ ਦੇ ਥੋੜੀ ਬਹੁਤੀ ਹੈਗੀ ਹੈ, ਮਾੜੀ ਮੋਟੀ ਕੋਈ ਖਰੋਚ ਹੈਗੀ ਹੈ, ਕੋਈ ਜ਼ਿਆਦਾ ਨਹੀਂ ਹੈਗੀ।
ਪੁਲਿਸ ਆ ਗਈ ਇਸ ਮੌਕੇ ਤੇ?
ਹਾਂਜੀ, ਮੌਕੇ ਤੇ ਪੁਲਿਸ ਆ ਗਈ ਸੀਗੀ। ਐਸਐਸਐਫ ਜਿਹੜੀ ਆਪਣੀ ਹੈਗੀ ਟਾਸਕ ਫੋਰਸ, ਉਹ ਆ ਗਈ ਸੀ।
ਮੌਕੇ ਤੇ ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਂਜੀ।
ਜੀਵਨ ਸਿੰਘ ਹੈ ਜੀ, ਪਿੰਡ ਉਦੇਕਰਨ, ਸੀਨੀਅਰ ਮੀਤ ਪ੍ਰਧਾਨ ਸਿੱਧੂਪੁਰਾ ਇਕਾਈ ਦੇ ਸੀਨੀਅਰ ਪ੍ਰਧਾਨ ਹੈ ਜੀ। ਮੈਂ ਇੱਥੇ ਕੁਦਰਤੀ ਮੈਨੂੰ ਫੋਨ ਆਇਆ ਜੀ ਕਿ ਆਪਣੇ ਯੂਨੀਅਨ ਦੇ ਉਸ ਨੁਮਾਇੰਦਿਆਂ ਦਾ, ਕਹਿੰਦੇ ਤੁਹਾਡੇ ਪਿੰਡ ਐਕਸੀਡੈਂਟ ਹੋ ਗਿਆ, ਵੀ ਜਲਦੀ ਪਹੁੰਚੋ ਉੱਥੇ। ਮੈਂ ਇੱਥੇ ਪਹੁੰਚ ਤੇ ਪਤਾ ਲੱਗ ਕੀਤਾ ਕੋਈ ਹਰਜੀਤ ਸਿੰਘ ਅਫਰਾਨ ਕਮ ਗਰੁੱਪ ਦੇ ਆਪਣੇ ਹੈਗੇ ਆ ਜਥੇਬੰਦੀ ਦੇ, ਹਰਜੀਤ ਸਿੰਘ ਕੋਈ ਡੈਥ ਹੋ ਗਈ ਹੈ। ਇੱਕ ਮੁੰਡਾ ਹੋਰ ਹੈ ਨਾਲ, ਉਹ ਸੀਰੀਅਸ ਹੈ ਜੀ, ਆਪਣੇ ਐਡਮਿਟ ਹੈ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ। ਤੇ ਅਸੀਂ ਦੇਖਿਆ ਆ ਕੇ, ਹੁਣ ਅਸੀਂ ਆ ਕੇ ਦੇਖ ਰਹੇ ਹਾਂ ਤੇ ਬਹੁਤ ਜ਼ਿਆਦਾ ਰਸ਼ ਹੈ ਤੇ ਸਮਝ ਨਹੀਂ ਆਈ ਵੀ ਕਿਵੇਂ ਹੋਇਆ, ਇਹ ਪਤਾ ਕਰਨ ਦੇ ਦੱਸਦੇ ਨੇ ਹੁਣੇ।
ਪਤਾ ਚੱਲੇ ਕਿੱਥੋਂ ਆ ਰਹੇ ਸੀ, ਕਿੱਥੇ ਜਾ
ਨਹੀਂ ਜੀ, ਇਹ ਪਤਾ ਲੱਗਿਆ ਹੁਣ ਆ ਕੇ, ਬਸ ਜਸਟ ਮੈਂ ਖੜਾ ਹੀ ਹਾਂ ਜੀ, ਮੈਨੂੰ ਪਤਾ ਲੱਗਿਆ, ਮੈਂ ਹੈਲਪ ਕਰਨ ਲਈ ਐਸ ਉਹਨਾਂ ਦੀ।
ਪਰਿਵਾਰ ਵਾਲਿਆਂ ਨੂੰ ਇਤਲਾਹ ਦੇ ਦਿੱਤੀ ਗਈ ਹੈ?
ਸਰ ਜੀ ਦੇਖੋ, ਹੁਣ ਮੈਂ ਦੇਖ ਰਿਹਾ ਵੀ ਕੀ ਦਿੱਤੀ ਕਿ ਨਹੀਂ ਦਿੱਤੀ, ਉਹ ਮੈਂ ਦੁਬਾਰਾ ਹੁਣ ਦੇਵਾਂਗਾ ਜੀ।